ਸਤਿ ਸ਼੍ਰੀ ਅਕਾਲ ਦੋਸਤੋ, ਹੁਣ ਆਪਾਂ ਡੇਰਾ ਬਾਬਾ ਨਾਨਕ ਤੋਂ ਰਾਸ਼ਨ ਵੰਡ ਕੇ ਦੂਜੀ ਲੋਕੇਸ਼ਨ ਤੇ ਜਾ ਰਹੇ ਸੀਗੇ ਤੇ ਇੱਕ ਦਰਖਤ ਸਾਡੇ ਗੱਡੀ ਤੇ ਡਿੱਗਿਆ ਸੀਗਾ। ਹਾਲਾਂਕਿ ਜ਼ਿਆਦਾ ਨੁਕਸਾਨ ਨਹੀਂ ਹੋਇਆ, ਸਿਰਫ ਗੱਡੀ ਦਾ ਸ਼ੀਸ਼ਾ ਟੁੱਟਿਆ ਸਾਡੀ ਦਾ, ਤੇ ਆਪਾਂ ਸਾਰੇ ਠੀਕ ਠਾਕ ਹਾਂ ਬਿਲਕੁਲ ਵੀ। ਤੇ ਤੁਸੀਂ ਵੀ ਸਾਰੇ ਜਿੰਨੇ ਸੇਵਾ 'ਚ ਲੱਗੇ ਹੋਏ ਹੋ, ਸਾਰਿਆਂ ਦਾ ਧੰਨਵਾਦ। ਆਪਾਂ ਆਓ ਸਾਰੇ ਰਲ ਕੇ ਇੱਦਾਂ ਹੀ ਡਟੇ ਰਹੀਏ। ਮੇਰੇ ਬ੍ਰਦਰ ਡਾਕਟਰ ਨਿਰਮਲ ਸਿੰਘ ਗੱਡੀ ਲੈ ਗਏ ਆ ਮੋਹਾਲੀ ਤੇ ਦੂਜੀ ਗੱਡੀ ਸਾਨੂੰ ਭੇਜਤੀ ਆ, ਤੇ ਆਪਾਂ ਕੋਸ਼ਿਸ਼ ਕਰਾਂਗੇ ਐਂਡ ਤੱਕ ਇੱਦਾਂ ਹੀ ਡਟੇ ਰਹਾਂਗੇ। ਤਿੰਨ ਤਿੰਨ।
ਲਓ ਪ੍ਰਸ਼ਾਦਾ ਜੀ।
ਸੱਚੀ ਬਾਈ ਯਾਰ, ਦਿਲੋਂ ਧੰਨਵਾਦ, ਬੜੀ ਭੁੱਖ ਲੱਗੀ ਸੀ। ਕਿਹੜਾ ਏਰੀਆ ਤੁਹਾਡਾ?
ਸਾਡਾ ਭਾਜੀ ਆ ਉਦੋਂ ਵਾਲੀ, ਮੁੱਲੋਂ ਵਾਲੀ ਮੈਂ।
ਤੁਸੀਂ ਇਹ ਵੀ ਭਾਜੀ ਵੀ ਨਾਲ ਹੀ ਨੇ?
ਹਾਂਜੀ, ਸਾਰੇ ਇਕੱਠੇ ਆ।
ਯਾਰ ਦਿਲੋਂ ਧੰਨਵਾਦ ਇਹਨਾਂ ਦੇ ਜਿੰਨੇ ਵੀ ਇਹ, ਮੈਂ ਤਾਂ ਯੋਧੇ ਕਹਾਂਗਾ ਇਹਨਾਂ ਨੂੰ। ਮੀਂਹ ਪੈ ਰਿਹਾ ਬਹੁਤ ਜ਼ਿਆਦਾ, ਇੱਥੇ ਜਿੰਨੀ ਵੀ ਸਰਵਿਸ ਲੱਗੀ ਹੋਈ ਆ, ਇਹ ਰੈਡੀ ਕਰਕੇ ਆਪ ਲੰਗਰ ਤਿਆਰ ਕਰਕੇ ਭਰਾ ਸਾਡੇ ਲੈ ਕੇ ਆ ਰਹੇ ਆ। ਔਰ ਇਕੱਲੇ ਇਹ ਨਹੀਂ, ਲੱਖਾਂ ਹੀ ਯੂਥ ਪੰਜਾਬ ਦਾ ਜਿਹੜਾ ਸੜਕਾਂ ਤੇ ਹੈ, ਸਾਰਿਆਂ ਅੱਗੇ ਮੇਰਾ ਸਿਰ ਝੁਕਦਾ। ਸਾਨੂੰ, ਸਾਡੇ ਯੂਥ ਨੂੰ ਪ੍ਰੋਪਾਗੈਂਡਾ ਕਰਕੇ ਭੰਡਿਆ ਜਾਂਦਾ ਵੀ ਇਹ ਨਸ਼ੇੜੀ ਹੈ, ਇਹ ਉੜਦਾ ਪੰਜਾਬ ਹੈ, ਪਰ ਅੱਜ ਪੰਜਾਬ ਦੀਆਂ ਸਾਰੀਆਂ ਸੜਕਾਂ ਤੇ ਐਦਾਂ ਦਾ ਯੂਥ ਹੈ ਜਿਹੜਾ ਆਪਣੇ ਪੰਜਾਬ ਨਾਲ, ਆਪਣੇ ਲੋਕਾਂ ਨਾਲ ਖੜ੍ਹਾ ਹੈ। ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। Thank you.